Baba Farid university of health sciences Faridkot ਦੀ ਸਾਲਾਨਾ ਡਿਗਰੀ ਵੰਡ ਸਮਾਗਮ ਵਿੱਚ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਉਹਨਾਂ ਨੇ M B B S, M B D, M S, M S P, P H D, B S C, pharmacy ਅਤੇ ਹੋਰ ਵੱਖ-ਵੱਖ ਕੋਰਸਾਂ ਲਈ ਦੋ ਸੌ ਇਕਵੰਜਾ ਡਿਗਰੀਆਂ ਤਕਸੀਮ ਕੀਤੀਆਂ। ਇਸ ਦੌਰਾਨ ਉਹਨਾਂ ਸਾਰੇ ਡਿਗਰੀ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਭਵਿੱਖ ਲਈ ਸ਼ੁਭਕਾਮਨਾਵਾਂ ਦਿੱਤੀਆਂ। ਉਹਨਾਂ ਵਿਦਿਆਰਥੀਆਂ ਨੂੰ ਸਮਰਪਣ, ਇਮਾਨਦਾਰੀ ਅਤੇ ਉੱਤਮਤਾ ਨਾਲ ਮਨੁੱਖਤਾ ਦੀ ਸੇਵਾ ਕਰਨ ਲਈ ਪ੍ਰੇਰਿਤ ਕੀਤਾ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਲਾਨ ਕੀਤਾ ਹੈ ਕਿ ਆਉਣ ਵਾਲੇ ਤਿੰਨ ਸਾਲਾਂ ਵਿੱਚ ਭਾਰਤ ਦੇ ਹਰ ਜ਼ਿਲ੍ਹੇ ਤੱਕ ਮੈਡੀਕਲ ਕਾਲਜ ਖੋਲ੍ਹਣ ਦੇ ਨਾਲ-ਨਾਲ ਕੈਂਸਰ ਦੇ ਇਲਾਜ ਲਈ ਓ ਪੀ ਡੀ ਸਹੂਲਤ ਵੀ ਮੁਹੱਈਆ ਕਰਵਾਈ ਜਾਵੇਗੀ।
यूनिवर्सिटी के इस दीक्षांत समारोह में मेरा सौभाग्य मानता हूं कि मैं आज ऐसे विद्वजनों के बीच में उपस्थित हूं। इस स्तर की शिक्षा मेरी नहीं हुई, न मैं इस स्तर का विद्वान हूं। आज आप सबको इस दीक्षांत समारोह में वाइस चांसलर साहब का धन्यवाद कि आपने मुझे ये मौका दिया कि मैं आपके इस विश्वविद्यालय में, और वो भी एक ऐसे महान संत के नाम से जो विश्वविद्यालय स्थापित हुआ। मैं सोचता हूं कि ये जो बाबा फरीद यूनिवर्सिटी जिनके नाम से स्थापित हुई, इसके पीछे कोई कोई उद्देश्य था जिसने इस यूनिवर्सिटी का नाम बाबा फरीद के नाम से रखी है।
ਇਸ ਮੌਕੇ ਯੂਨੀਵਰਸਿਟੀ ਦੇ ਉਪ ਕੁਲਪਤੀ doctor Rajiv Sood, board of directors ਦੇ ਚੇਅਰਮੈਨ ਗੁਰਪ੍ਰੀਤ ਸਿੰਘ ਅਤੇ ਹੋਰ ਪਤਵੰਤੇ ਹਾਜ਼ਰ ਸਨ। ਐਮਡੀ ਦੀ ਡਿਗਰੀ ਹਾਸਲ ਕਰਨ ਵਾਲੇ ਡਾਕਟਰ ਸਮੀਪ ਨੇ ਕਿਹਾ ਕਿ ਡਿਗਰੀ ਹਾਸਲ ਕਰਕੇ ਉਸ ਨੂੰ ਬੜੀ ਖੁਸ਼ੀ ਹੋਈ ਹੈ। ਇਸ ਪ੍ਰਾਪਤੀ ਵਿੱਚ ਉਹਨਾਂ ਨੇ ਅਧਿਆਪਕਾਂ ਦੀ ਭੂਮਿਕਾ ਦੀ ਸ਼ਲਾਘਾ ਕੀਤੀ ਅਤੇ ਲੋਕ ਸੇਵਾ ਦੀ ਭਾਵਨਾ ਨਾਲ ਕੰਮ ਕਰਨ ਦਾ ਅਹਿਦ ਲਿਆ।
ਮੈਨੂੰ ਅ, ਅੱਜ ਐਮਡੀ ਡਰਮੇਟੋਲੋਜੀ ਸਕਿਨ ਦੇ ਡਿਜ਼ੀਜ਼ਸ ਦੀ ਡਿਗਰੀ ਮਿਲੀ ਹੈ ਇੱਥੋਂ, ਐਂਡ ਮੈਂ ਜੀਜੀਐਸ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚੋਂ ਆਪਣੀ ਐਮਡੀ ਦੀ ਸਟੱਡੀ ਪੂਰੀ ਕੀਤੀ ਹੈ। ਕਾਲਜ ਦੇ ਵਿੱਚ ਮੇਰਾ ਐਕਸਪੀਰੀਅੰਸ ਬਹੁਤ ਹੀ ਬਹੁਤ ਜ਼ਿਆਦਾ, ਸਾਨੂੰ ਸਾਰੇ ਜਿਹੜੇ ਡੈਡੀਕੇਟਿਡ ਟੀਚਰ ਸੀਗੇ, ਸਾਡੇ H O D doctor Brar ma'am, doctor Sameer sir, and ਉਹਨਾਂ ਦੇ ਗਾਈਡੈਂਸ ਦੇ ਅੰਡਰ ਅਸੀਂ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਿਆ, ਐਂਡ ਉਹਨਾਂ ਦੇ ਬਦੌਲਤ ਹੀ ਅਸੀਂ ਜੋ ਵੀ ਹਾਂ ਅੱਜ, ਸਾਰਾ ਸਾਡਾ ਜੋ ਵੀ ਜਦੋਂ ਕ੍ਰੈਡਿਟ ਜਾਂਦਾ ਹੈ, ਸਾਡੇ ਟੀਚਰਸ ਨੂੰ ਹੀ ਜਾਂਦਾ ਹੈ। ਹੁਣ ਮੈਂ ਐਜ਼ ਸਕਿਨ ਸਪੈਸ਼ਲਿਸਟ।